ਕਰਦੇ ਰਹੇ ਨੇ Tarun Chugh. ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਰੁਣ ਜੀ, ਅੱਜ ਇੱਕ ਪਬਲਿਕ ਮੀਟਿੰਗ 'ਚ ਸੰਬੋਧਨ ਕੀਤਾ ਹੈ, ਖਾਸ ਕਰਕੇ ਐਸਸੀ ਭਾਈਚਾਰੇ ਦੀ।
ਐਸਾ ਹੈ ਕਿ ਕੋਠੀ ਸ਼ਾਮ ਜੀ ਮਲ ਇਹ ਉਹ ਏਰੀਆ ਹੈ ਜਿਹੜਾ ਬਹੁਤ ਮੈਨੂੰ ਪਿਆਰ ਕਰਦਾ ਹੈ ਔਰ ਹਰ ਇਲੈਕਸ਼ਨ 'ਚ ਇੱਥੇ ਸਾਡੀ ਜਿਹੜੀ ਟੀਮ ਹੈ, ਉਹ ਨਰਿੰਦਰ ਮੋਦੀ ਜੀ ਨੂੰ ਬਹੁਤ ਵੋਟਾਂ ਪਵਾਉਂਦੀ ਹੈ। ਇਹ ਮੋਦੀ ਭਗਤ ਨੇ, ਅਸੀਂ ਮੋਦੀ ਦੇ ਸੇਵਕ ਹਾਂ, ਇਸ ਕਾਰਨ ਸਾਨੂੰ ਵੀ ਪਿਆਰ ਕਰਦੇ। ਅੱਜ ਵੀ ਤੁਸੀਂ ਦੇਖਿਆ ਹੋਵੇਗਾ ਉਤਸ਼ਾਹ, ਚਾਹੇ ਇੱਥੇ ਪਰਿਵਾਰ 'ਚ ਮਹਿਲਾ ਹੋਵੇ ਚਾਹੇ ਪੁਰਸ਼ ਹੋਵੇ, ਸਭ ਨਾਲ ਮੇਰੇ ਪਰਿਵਾਰਿਕ ਬੱਚਿਆਂ ਵਾਲੇ ਰਿਸ਼ਤੇ ਨੇ। ਕੋਈ ਸਾਡੀ ਨੂੰਹ ਹੈ ਤੇ ਕੋਈ ਸਾਡੀ ਬੇਟੀ ਹੈ ਤੇ ਕੋਈ ਸਾਡੀ ਮਾਂ ਹੈ। ਇਹਨਾਂ ਘਰਾਂ 'ਚ ਅਸੀਂ ਵੱਡੇ ਹੋਏ ਹਾਂ, ਇੱਥੇ ਹੀ ਪਾਰਟੀ ਦਾ ਕੰਮ ਕੀਤਾ, ਇੱਥੇ ਪਾਰਟੀ ਖੜ੍ਹੀ ਕੀਤੀ ਹੈ ਔਰ ਬਹੁਤ ਉਤਸ਼ਾਹ। ਦੇਖੋ, ਮੈਂ ਕਿਹਾ 30 ਸਾਲ 35 ਸਾਲ ਹੋ ਗਏ ਹੋਣੇ ਇਹਨਾਂ ਨੂੰ ਕੰਮ ਕਰਦਿਆਂ ਔਰ ਪਾਰਟੀ ਦੇ ਨਾਲ ਦੋ ਦੋ ਪੀੜ੍ਹੀਆਂ ਹੋ ਗਈਆਂ ਜੁੜਿਆ ਹੋਇਆ ਔਰ ਪਾਰਟੀ ਨਿਸ਼ਚਿਤ ਰੂਪ 'ਚ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤ ਕੇ ਜਾਏਗੀ। ਮੋਦੀ ਸਾਹਿਬ ਦੇ ਹੱਕ 'ਚ ਇੱਥੇ ਵੇਵ ਚੱਲ ਰਹੀ।
ਇੱਕ ਜਿਹੜਾ ਵਿਪਕਸ਼ ਦਲ ਹੈ, ਰਿਜ਼ਰਵੇਸ਼ਨ ਦੇ ਉੱਤੇ ਸਵਾਲ ਖੜਾ ਕਰ ਰਿਹਾ ਹੈ।
ਐਸਾ ਹੈ ਕਿ congress ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਖੋਹ ਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ। ਅਸੀਂ ਕਿਸੇ ਸੂਰਤ 'ਚ ਨਹੀਂ ਹੋਣ ਦਿਆਂਗੇ। ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਦਾ ਰਕਸ਼ਕ ਨਰਿੰਦਰ ਮੋਦੀ ਹੈ। ਜਿਹੜੀ ਵਾਲਮੀਕੀ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਮਿਲੀ ਹੈ, ਉਹ ਅਸੀਂ ਮੁਸਲਮਾਨਾਂ ਨੂੰ ਨਹੀਂ ਲੈਣ ਦਿਆਂਗੇ। ਉਹ ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਹੈ। ਇਹਨਾਂ ਦੇ ਬੱਚੇ ਹੀ ਡਾਕਟਰ ਬਣਨੇ ਚਾਹੀਦੇ ਹੈ, ਇੰਜੀਨੀਅਰ ਬਣਨੇ ਚਾਹੀਦੇ।
ਸੋ ਰਾਸ਼ਟਰੀ ਮਹਾਮੰਤਰੀ Tarun Chugh ਜੀ ਅੱਜ ਹੁਸੈਨਪੁਰਾ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰ ਰਹੇ ਸੀਗੇ ਔਰ ਇਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਇਹ ਐਸੇ ਭਾਈਚਾਰੇ ਨਾਲ ਸੰਬੰਧਿਤ ਇਲਾਕਾ ਹੈ, ਇਸ ਐਸਸੀ ਭਾਈਚਾਰੇ ਦੇ ਉੱਤੇ ਕੋਈ ਵੀ ਰਿਜ਼ਰਵੇਸ਼ਨ ਕਿਸੇ ਵੀ ਤਰੀਕੇ ਅਸੀਂ ਕਰਨ ਉਹਦੇ ਲਈ ਉਹਨਾਂ ਦੀ ਰਿਜ਼ਰਵੇਸ਼ਨ ਲਈ ਲੜਾਂਗੇ ਔਰ ਕਿਸੇ ਨੂੰ ਵੀ ਕਿਸੇ ਕੀਮਤ ਦੇ ਉੱਤੇ ਉਹਨੂੰ ਖਤਮ ਨਹੀਂ ਕਰਨ ਦੇਵਾਂਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar. ਕਰਦੇ ਰਹੇ ਨੇ Tarun Chugh. ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਰੁਣ ਜੀ, ਅੱਜ ਇੱਕ ਪਬਲਿਕ ਮੀਟਿੰਗ 'ਚ ਸੰਬੋਧਨ ਕੀਤਾ ਹੈ, ਖਾਸ ਕਰਕੇ ਐਸਸੀ ਭਾਈਚਾਰੇ ਦੀ।
ਐਸਾ ਹੈ ਕਿ ਕੋਠੀ ਸ਼ਾਮ ਜੀ ਮਲ ਇਹ ਉਹ ਏਰੀਆ ਹੈ ਜਿਹੜਾ ਬਹੁਤ ਮੈਨੂੰ ਪਿਆਰ ਕਰਦਾ ਹੈ ਔਰ ਹਰ ਇਲੈਕਸ਼ਨ 'ਚ ਇੱਥੇ ਸਾਡੀ ਜਿਹੜੀ ਟੀਮ ਹੈ, ਉਹ ਨਰਿੰਦਰ ਮੋਦੀ ਜੀ ਨੂੰ ਬਹੁਤ ਵੋਟਾਂ ਪਵਾਉਂਦੀ ਹੈ। ਇਹ ਮੋਦੀ ਭਗਤ ਨੇ, ਅਸੀਂ ਮੋਦੀ ਦੇ ਸੇਵਕ ਹਾਂ, ਇਸ ਕਾਰਨ ਸਾਨੂੰ ਵੀ ਪਿਆਰ ਕਰਦੇ। ਅੱਜ ਵੀ ਤੁਸੀਂ ਦੇਖਿਆ ਹੋਵੇਗਾ ਉਤਸ਼ਾਹ, ਚਾਹੇ ਇੱਥੇ ਪਰਿਵਾਰ 'ਚ ਮਹਿਲਾ ਹੋਵੇ ਚਾਹੇ ਪੁਰਸ਼ ਹੋਵੇ, ਸਭ ਨਾਲ ਮੇਰੇ ਪਰਿਵਾਰਿਕ ਬੱਚਿਆਂ ਵਾਲੇ ਰਿਸ਼ਤੇ ਨੇ। ਕੋਈ ਸਾਡੀ ਨੂੰਹ ਹੈ ਤੇ ਕੋਈ ਸਾਡੀ ਬੇਟੀ ਹੈ ਤੇ ਕੋਈ ਸਾਡੀ ਮਾਂ ਹੈ। ਇਹਨਾਂ ਘਰਾਂ 'ਚ ਅਸੀਂ ਵੱਡੇ ਹੋਏ ਹਾਂ, ਇੱਥੇ ਹੀ ਪਾਰਟੀ ਦਾ ਕੰਮ ਕੀਤਾ, ਇੱਥੇ ਪਾਰਟੀ ਖੜ੍ਹੀ ਕੀਤੀ ਹੈ ਔਰ ਬਹੁਤ ਉਤਸ਼ਾਹ। ਦੇਖੋ, ਮੈਂ ਕਿਹਾ 30 ਸਾਲ 35 ਸਾਲ ਹੋ ਗਏ ਹੋਣੇ ਇਹਨਾਂ ਨੂੰ ਕੰਮ ਕਰਦਿਆਂ ਔਰ ਪਾਰਟੀ ਦੇ ਨਾਲ ਦੋ ਦੋ ਪੀੜ੍ਹੀਆਂ ਹੋ ਗਈਆਂ ਜੁੜਿਆ ਹੋਇਆ, ਔਰ ਪਾਰਟੀ ਨਿਸ਼ਚਿਤ ਰੂਪ 'ਚ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤ ਕੇ ਜਾਏਗੀ। ਮੋਦੀ ਸਾਹਿਬ ਦੇ ਹੱਕ 'ਚ ਇੱਥੇ ਵੇਵ ਚੱਲ ਰਹੀ।
ਇੱਕ ਜਿਹੜਾ ਵਿਪਕਸ਼ ਦਲ ਹੈ, ਰਿਜ਼ਰਵੇਸ਼ਨ ਦੇ ਉੱਤੇ ਸਵਾਲ ਖੜਾ ਕਰ ਰਿਹਾ ਹੈ।
ਐਸਾ ਹੈ ਕਿ congress ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਖੋਹ ਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ। ਅਸੀਂ ਕਿਸੇ ਸੂਰਤ 'ਚ ਨਹੀਂ ਹੋਣ ਦਿਆਂਗੇ। ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਦਾ ਰਕਸ਼ਕ ਨਰਿੰਦਰ ਮੋਦੀ ਹੈ। ਜਿਹੜੀ ਵਾਲਮੀਕੀ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਮਿਲੀ ਹੈ, ਉਹ ਅਸੀਂ ਮੁਸਲਮਾਨਾਂ ਨੂੰ ਨਹੀਂ ਲੈਣ ਦਿਆਂਗੇ। ਉਹ ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਹੈ। ਇਹਨਾਂ ਦੇ ਬੱਚੇ ਹੀ ਡਾਕਟਰ ਬਣਨੇ ਚਾਹੀਦੇ ਹੈ, ਇੰਜੀਨੀਅਰ ਬਣਨੇ ਚਾਹੀਦੇ।
ਸੋ ਰਾਸ਼ਟਰੀ ਮਹਾਮੰਤਰੀ Tarun Chugh ਜੀ ਅੱਜ ਹੁਸੈਨਪੁਰਾ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰ ਰਹੇ ਸੀਗੇ ਔਰ ਇਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਇਹ ਐਸੇ ਭਾਈਚਾਰੇ ਨਾਲ ਸੰਬੰਧਿਤ ਇਲਾਕਾ ਹੈ, ਇਸ ਐਸੀ ਭਾਈਚਾਰੇ ਦੇ ਉੱਤੇ ਕੋਈ ਵੀ ਰਿਜ਼ਰਵੇਸ਼ਨ ਕਿਸੇ ਵੀ ਤਰੀਕੇ ਅਸੀਂ ਕਰਨ ਉਹਦੇ ਲਈ ਉਹਨਾਂ ਦੀ ਰਿਜ਼ਰਵੇਸ਼ਨ ਲਈ ਲੜਾਂਗੇ ਔਰ ਕਿਸੇ ਨੂੰ ਵੀ ਕਿਸੇ ਕੀਮਤ ਦੇ ਉੱਤੇ ਉਹਨੂੰ ਖਤਮ ਨਹੀਂ ਕਰਨ ਦੇਵਾਂਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।